ਇਹ ਆਪਣੇ ਪਿੰਡ ਦਾ ਮੁੰਡਾ ਜੀ ਜੁਰਾਵਰ ਸਿੰਘ ਸਰਕਾਰੀ ਜੋਬ ਕਰਦੇ ਨੇ ਇਹ ਕੱਲ ਸ਼ਾਮ ਨੂੰ ਆ ਰਹੇ ਸੀ ਮੇਰੇ ਕੋਲ ਦੁਕਾਨ ਤੇ ਆਏ ਉਸ ਤੋਂ ਬਾਅਦ ਪਿੰਡ ਚੱਲ ਜਾਂਦੇ ਆ ਪਿੰਡ ਜਾਂਦੇ ਸੀ ਅੰਡਰਬ੍ਰਿਜ ਦੇ ਨੇੜੇ ਨੰਗੜ ਲੱਗੇ ਡੋਰ ਇਹਨਾਂ ਦੇ ਗਲ 'ਚ ਫਸ ਗਈ ਕਿਹੜਾ ਅੰਡਰਬ੍ਰਿਜ ਸੀ ਜੀ ਹਲੋ ਇਹ ਸਮਾਦੀ ਰੋਡ ਵਾਲਾ ਅੰਡਰਬ੍ਰਿਜ ਜਿਹੜਾ ਨਵਾਂ ਬਣਿਆ ਹਾਂ ਉੱਥੋਂ ਬਾਹਰਨ ਲੱਗੇ ਇਹਨਾਂ ਦੇ ਡੋਰ ਚੈਨਾ ਫਸ ਗਈ ਗਲ ਦੇ ਵਿੱਚ ਬਹੁਤ ਪੂਰੀ ਤਰ੍ਹਾਂ ਇਹਨਾਂ ਦਾ ਇੱਥੋਂ ਕਟਿੰਗ ਹੋ ਗਈ ਉਹ ਪਰਮਾਤਮਾ ਵਿੱਚ ਬਿਜਾ ਕਰਤਾ ਇਹਨਾਂ ਦਾ ਫਿਰ ਅਸੀਂ ਹਸਪੀਟਲ ਲੈ ਕੇ ਗਏ ਇਹਨਾਂ ਨੂੰ ਟ੍ਰੀਟਮੈਂਟ ਕਰਾਇਆ ਪਰ ਮੈਂ ਪ੍ਰਸ਼ਾਸਨ ਨੂੰ ਇਹ ਕਹਿਣਾ ਬੇਨਤੀ ਕਰਦਾ ਸਾਰੇ ਪ੍ਰਸ਼ਾਸਨ ਨੂੰ ਐਸਡੀਐਮ ਸਾਹਿਬ ਨੂੰ ਸਾਰਿਆਂ ਨੂੰ ਵੀ ਇਹ ਪਾਬੰਦੀ ਲਾਈ ਜਾਵੇ ਬਸੰਤ ਪੰਚਮੀ ਤੋਂ ਪਹਿਲਾਂ ਪਹਿਲਾਂ ਇਹ ਤੇ ਪਾਬੰਦੀ ਲਈ ਜਾਵੇ ਇਹ ਤਾਂ ਜਾਨਵਰਾਂ ਦਾ ਨੁਕਸਾਨ ਹੁੰਦਾ ਸਾਰਿਆਂ ਦਾ ਨੁਕਸਾਨ ਹੁੰਦਾ ਇਹ ਬਹੁਤ ਵੱਡੀ ਘਟਨਾ ਵਾਪਰੀ ਹੈ ਇਹ ਤੇ ਪਾਬੰਦੀ ਲਈ ਜਾਵੇ ਤੇ ਕੱਦ ਤੇ ਸੀ ਇਹ ਬਾਈਕ ਤੇ ਸੀਗਾ ਜੀ ਮੋਟਰਸਾਈਕਲ ਕੱਲਾ ਹੀ ਸੀ ਹਾਂਜੀ ਕੱਲਾ ਹੀ ਸੀ ਤੇ ਕਿ ਉੱਥੇ ਰਾਹ ਕਿਨਾਂ ਨੇ ਇਹਨਾਂ ਨੂੰ ਲੈ ਕੇ ਉੱਥੇ ਮੇਰੇ ਕੋ ਆਏ ਮੇਰੀ ਸ਼ਾਪ ਹੈ ਜਿ ਸਮਾਤੀ ਰੋਡ ਤੇ ਮੈਨੂੰ ਕਹਿੰਦੇ ਆਪ ਦਵਾਈ ਲੈ ਕੇ ਆਉਣੀ ਹੈ ਵੀ ਜ਼ਿਆਦਾ ਹੋ ਗਈ ਪ੍ਰੋਬਲਮ ਫਿਰ ਮੈਂ ਇਹਨਾਂ ਨੂੰ ਗੱਡੀ 'ਚ ਲੈ ਗਿਆ ਤੇ ਬਲੀਡਿੰਗ ਕਰਉਂਦੇ ਹਾਂ ਹਾਂ ਬਲੀਡਿੰਗ ਹੋ ਰਹੀ ਸੀ ਇਹਨਾਂ ਰਮਾਲ ਬੰਨਿਆ ਜੀ ਫਿਰ ਤੇ ਫਿਰ ਜੀ ਕਿਹੜੇ ਹਸਪਤਲ ਲੈ ਕੇ ਗਏ ਅਸੀਂ ਇਹਨਾਂ ਨੂੰ ਸਰਕਾਰੀ ਹਸਪਤਲ ਲੈ ਕੇ ਗਏ ਜੀ ਅੱਛਾ ਜੀ ਹਾਂ ਜੀ ਸਟਿਚ ਜਿਗਰਾਂ ਦੇ ਹਾਂ ਜੀ ਉਹਨਾਂ ਨੇ ਸਟਿਚ ਵਗੈਰਾ ਕਰਤੀ ਸੀ ਉੱਥੇ ਫਿਰ ਜ਼ਿਆਦਾ ਪ੍ਰੋਬਲਮ ਆਈ ਉਹਨਾਂ ਨੇ ਉਹ ਕਰਤਾ ਕਹਿੰਦੇ ਕੋਈ ਦੂਸਰੇ ਡਾਕਟਰ ਸਾਹਿਬ ਨੂੰ ਦਿਖਾਓ ਤੁਹਾਨੂੰ ਲੱਗਦਾ ਸੀ ਕਿ ਜੇ ਟਾਲੂਗੇ ਹੋਰ ਜ਼ਿਆਦਾ ਕਿਤੇ ਬਣ ਹਾਂਜੀ ਜੇ ਕੋਈ ਇਹ ਤਾਂ ਬਹੁਤ ਇਹਨਾਂ ਨੂੰ ਪ੍ਰੋਬਲਮ ਹੋ ਜਾਣੀ ਸੀ ਇਹ ਬਹੁਤ ਨੁਕਸਾਨ ਵਾਲੀ ਗੱਲ ਹੈ ਕੱਲ੍ਹ ਹੋਰ ਵੀ ਕਿਸੇ ਨੂੰ ਹੋਊਗਾ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ ਇਹਦੇ ਪਾਬੰਦੀ ਲਾਈ ਜਾਵੇ ਜਿਹੜੇ ਡੋਰ ਵੇਚਦੇ ਆ ਲੈ ਕੇ ਆਉਂਦੇ ਉਹਨਾਂ ਦੇ ਪਰਚੇ ਕੱਟੇ ਜਾਣ ਕੀ ਕੀ ਕੰਮ ਕਰਦੇ ਕਰ ਮੈਂ ਕਿਹਨੂੰ ਚੰਗਰਦੇ ਇਹ ਸਰਕਾਰੀ ਜੋਬ ਸਰਕਾਰੀ ਜੋਬ ਕਰਦੇ ਨੇ ਨੈਰੀ ਵਿਭਾਗ ਚ ਨੈਰੀ ਵਿਭਾਗ ਹਾਂਜੀ ਹਾਂਜੀ ਮੀਸਾ ਕੀ ਨਾਮ ਆਪਣਾ ਮੇਰਾ ਨਾਮ ਸਤਨਾਮ ਸਿੰਘ ਹੈ ਜੀ ਪਿੰਡ ਸਾਹਾਪਰੀ ਤੋਂ ਅੱਛਾ ਜੀ ਹਾਂਜੀ ਹਾਂਜੀ ਕੀ ਹੋਇਆ ਸੀ ਇਹਨੂੰ ਨੱਕ ਪਿੱਟਣ ਬੋਲਦਾ ਸਰ ਕੱਲ ਇਹ ਆਪਣਾ ਪਿੰਡ ਨੂੰ ਜਾ ਰਹੀ ਸੀਗੇ ਜੋਬ ਤੋਂ ਬਾਅਦ ਕਈ ਕੰਮ ਕਰਦੇ ਆਪਣੇ ਸਰਕਾਰੀ ਜੋਬ ਕਰਦੇ ਨੇ ਨੈਰੀ ਵਿਭਾਗ ਚ ਚੌਰਾਵਰ ਸਿੰਘ ਜੀ ਜੀ ਤੇ ਜਦੋਂ ਆਪਣਾ ਫਲਾਈਓਵਰ ਤੇ ਗਏ ਉੱਥੇ ਡੋਰ ਦੇ ਨਾਲ ਇਹਨਾਂ ਦੇ ਆਪਣਾ ਗਰਦਨ ਤੇ ਤੇ ਸਟੀਜ ਕਟਿਆ ਗਿਆ ਪੂਰਾ ਤੇ ਕਾਫੀ ਬਲੀਡਿੰਗ ਹੋਈ ਬਲੀਡਿੰਗ ਹੋਣ ਤੋਂ ਬਾਅਦ ਆਪਾਂ ਇਹਨਾਂ ਨੂੰ ਉੱਥੇ ਸਿਵਲ ਹਸਪਤਾਲ ਹਸਪਤਾਲ ਲੈ ਗਏ ਹਸਪਤਾਲ ਤੋਂ ਬਾਅਦ ਜਿਆਦਾ ਹੀ ਸੀ ਉਹਨਾਂ ਨੇ ਸਟੀਚਿੰਗ ਵੈਰ ਕੀਤੀ 10 ਟਾਂਕੇ ਲਗਾਏ ਘੱਟੋ ਘੱਟ ਬਹੁਤ ਜ਼ਿਆਦਾ ਹਾਲਤ ਖਰਾਬ ਸੀ ਇਹਨਾਂ ਦੀ ਹਾਂਜੀ ਤੇ ਪਰਿਵਾਰ ਵਾਲਿਆਂ ਨੂੰ ਦੱਸ ਦਿੱਤਾ ਸੀ ਇਹਨਾਂ ਦੇ ਪਰਿਵਾਰ ਵਾਲਿਆਂ ਨੂੰ ਹਾਂਜੀ ਫੋਨ ਕਾਲ ਕਰਤੀ ਸੀ ਜੀ ਅੱਛਾ ਫਿਰ ਇੱਦਾਂ ਕਰਕੇ ਗੱਲ ਹੋ ਗਈ ਤੇ ਪਰਿਵਾਰ ਤੋਂ ਕੋਈ ਆਇਆ ਸੀ ਨਾਲ ਇਹਨਾਂ ਦੇ ਤੇ ਪਰ ਬਾਅਦ ਤੋਂ ਨੇ ਪਿੰਡ ਦੇ ਸਰਪੰਚ ਸਾਹਿਬ ਨੇ ਉਹਨਾਂ ਦੀ ਸ਼ਾਪ ਆ ਨੇੜੀ ਉੱਥੋਂ ਫਲਾਈਓਵਰ ਤੋਂ ਤੇ ਉਹਨਾਂ ਨਾਲ ਗੱਲਬਾਤ ਕਰਕੇ ਫਿਰ ਉਹ ਅੱਗੇ ਲੈ ਕੇ ਗਏ ਸਿਵਲ ਹਸਪਤਾਲ ਚ ਹੁਣ ਕਿਵੇਂ ਹਾਲਤ ਕੀ ਹਾਲਤ ਤਾਂ ਠੀਕ ਹੈ ਜੀ ਹੁਣ ਅੱਗੇ ਨਾਲੋਂ ਕਾਫੀ ਫਰਕ ਆ ਤੇ ਸਟੀਚਿੰਗ ਵੈਰਾ ਕੀਤੀ ਆ ਹੁਣ ਤੁਹਾਡੇ ਸਾਹਮਣੇ ਹੀ ਆ ਤੁਹਾਡੇ ਦੱਸਦਾਂ ਜਿਹੜੀ ਇਹ ਡੋਰ ਹੈਗੀ ਆ ਕਾਫੀ ਜਾਨਲੇਵਾ ਡੋਰ ਹੈਗੀ ਆ ਡੋਰ ਤਾਂ ਜੀ ਕਾਫੀ ਜਾਨਲੇਵਾ ਅੱਗੇ ਵੀ ਆਪਣੇ ਹਾਸੇ ਹੁੰਦੇ ਆਏ ਆ ਵੀ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹ ਬਹੁਤ ਸ਼ਕਤੀ ਨਾਲ ਇਹਦੇ ਕਾਰਵਾਈ ਕਰੇ ਕਿਉਂਕਿ ਇਹਨਾਂ ਦੀ ਜਗ੍ਹਾ ਕੋਈ ਹੋਰ ਵੀ ਹੋ ਸਕਦਾ ਸੀ ਕੋਈ ਬੱਚੇ ਦਾ ਵੀ ਨੁਕਸਾਨ ਹੋ ਸਕਦਾ ਵੀ ਜਿੰਨੀ ਪ੍ਰਸ਼ਾਸਨ ਸਮਝੇ ਇਸ ਗੱਲ ਨੂੰ ਤਾਂ ਵਧੀਆ ਗੱਲ ਆ ਜਿਵੇਂ ਅੱਗੇ ਤਿਹਾੜੀਆਂ ਆਣਾ ਦੂਰੀ ਵੀ ਆ ਬਿਲਕੁਲ ਬਿਲਕੁਲ ਜੀ ਕੋਈ ਵੀ ਤਿਹਾੜਾ ਦੇਖੋ ਹਾਲੇ ਤਾਂ ਬਸੰਤ ਦਾ ਤਿਹਾੜ ਆਇਆ ਨਹੀਂ ਹੈਗਾ ਹਲੀ ਡੋਰ ਆਪਾਂ ਨੂੰ ਦਿਖ ਰਹੀ ਆ ਇਹਨਾਂ ਦਾ ਨੁਕਸਾਨ ਹੋਇਆ ਅੱਗੇ ਜਾ ਕੇ ਤਾਂ ਹੋਰ ਵੀ ਜ਼ਿਆਦਾ ਇਹ ਚੀਜ਼ ਵਧਣੀ ਆ ਘਟੋ ਘਟ ਦੇਖੋ ਹਰ ਵਾਰੀ ਇਹ ਮਸਲੇ ਆਂਦੇ ਨੇ ਇਦਾਂ ਦੀ ਪ੍ਰੋਬਲਮ ਆਉਂਦੀਆਂ ਨੇ ਪਰ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਇਹਦਾ ਹੱਲ ਪੱਕੇ ਤੌਰ ਤੇ ਲੱਭੇ ਠੀਕ ਨਹੀਂ ਜੀ ਵੀ ਕਿਸੇ ਹੋਰ ਦਾ ਨੁਕਸਾਨ ਨਾ ਹੋਵੇ ਅੱਗੇ ਤੋਂ ਹਨਾ ਜੀ ਇੰਨੀ ਕਿ ਜ਼ਿਆਦਾ ਡੂੰਗਾ ਹੀ ਤਾਂ ਜੀ ਕਾਫੀ ਆ ਸਮਝੋ ਬਸ ਬਚਾਈ ਹੋ ਗਏ ਜਿਹੜੀ ਅੱਗੇ ਆਪਣਾ ਅੰਦਰ ਜ਼ਖਮ ਕਾਫੀ ਡੂੰਗਾ ਸੀਗਾ ਥੋੜਾ ਹੀ ਬਚਾ ਰਹਿ ਗਿਆ ਹਾਂਜੀ ਹਾਂ ਸਮਾ ਰੰਦੇ ਪਹੁੰਚ ਗਏ ਜੀ ਇਹ ਤਾਂ ਗੱਲ ਹੈ ਹੀ ਆ ਹਾਂਜੀ ਮੈਰਿਡ ਨੇ ਜੀ ਤੇ ਪੰਛੀਆਂ ਦਾ ਬਹੁਤ ਨੁਕਸਾਨ ਹੁੰਦਾ ਜੀ ਪੰਛੀ ਤਾਂ ਅ ਡਸਪ ਕੀ ਮੈਟਰ ਸੀ ਜਿਹੜਾ ਇੱਕ ਕਾਈਟ ਦੇ ਪਲਾਨ ਨੂੰ ਨੋੜ ਕੱਟਿਆ ਸੀ ਸਰ ਸਾਡੇ ਕੋਲ ਥੋੜੀ ਦੇਰ ਪਹਿਲਾਂ ਪੇਸ਼ੈਂਟ ਆਇਆ ਸੀਗਾ ਜਿਹਨਾਂ ਦਾ ਨਾਮ ਸੀਗਾ ਜੋਰਾਵਰ ਸਿੰਘ ਸਾਹਿਪੁਰੇ ਪਿੰਡ ਤੋਂ ਸੀਗੇ ਸਰ ਉਹ ਸਮਦੀ ਰੋਡ ਤੋਂ ਰੇਲਵੇ ਓਵਰ ਬ੍ਰਿਜ ਜਗਾ ਅੰਡਰ ਬ੍ਰਿਜ ਜਗਾ ਉੱਥੇ ਜਾ ਰਹੇ ਸੀ ਉਹਨਾਂ ਦੇ ਕੱਟ ਲੱਗ ਗਿਆ ਸੀ ਡੋਰ ਦੇ ਨਾਲ ਉਹ ਡੋਰ ਕਿਤੇ ਫਸੀ ਹੋਊਗੀ ਤੇ ਉਹਨਾਂ ਦੇ ਕਾਫੀ ਵੱਡਾ ਕੱਟ ਲੱਗ ਗਿਆ ਸੀਗਾ ਗਰਦਨ ਤੇ ਅੱਗੇ ਵਾਲੇ ਬੱਸ ਸਰ 10 ਤੋਂ 12 ਸਟਿਚ ਲੱਗੇ ਨੇ ਕਾਫੀ ਬਲੀਡ ਕਰ ਰਿਹਾ ਸੀਗਾ ਤੇ ਆਪਾਂ ਉਹਨਾਂ ਦੇ ਸਟਿਚ ਲਗਾ ਕੇ ਅੰਕੇ ਉਹਨਾਂ ਨੂੰ ਇੱਕ ਰੈਫਰ ਕਰਤਾ ਸੀ ਕਿਉਂਕਿ ਬਲੀਡਿੰਗ ਨਹੀਂ ਬੰਦ ਹੋ ਰਹੀ ਸੀ ਉਹਨਾਂ ਦੀ ਕੱਟ ਸੀਗਾ ਕਾਫੀ ਡੀਪ ਸਰ ਤੇ ਸਰ ਅਗਰ ਬੌਂਸ ਵਗੈਰਾ ਜੀ ਨਹੀਂ ਅੰਦਰ ਜੀ ਉਹ ਠੀਕ ਸੇ ਹੋਣਗੇ ਹਾਂਜੀ ਸਰ ਬੌਂਸ ਵਗੈਰਾ ਤੱਕ ਹਲੇ ਪਹੁੰਚਣੀ ਸੀ ਮਸਲ ਡੀਪ ਸੀਗਾ ਮਸਲ ਤੱਕ ਸੀਗਾ ਪਰ ਬਲੀਡਿੰਗ ਕਾਫੀ ਹੋ ਰਹੀ ਸੀ ਜਿਸ ਵਿੱਚ ਲੱਗ ਰਿਹਾ ਸੀ ਵੀ ਜਿਵੇਂ ਕੋਈ ਉਹਨਾਂ ਦੀ ਕੋਈ ਆਰਟਰੀ ਵਗੈਰਾ ਕੱਟੀ ਗਈ ਹੋਵੇ ਵੈਸਲ ਕੱਟਿਆ ਗਿਆ ਹੋਵੇ ਉਹ ਜਿਹੜਾ ਹੈਗਾ ਸੀ ਉਹ ਹੈਂਡੀਕੈਪ ਸੀ ਬੰਦਾ ਹਾਂਜੀ ਉਹਨਾਂ ਦੀ ਹੈਂਡੀਕੈਪ ਸੀ ਕਿ ਉਹਨਾਂ ਦੀ ਰਾਈਟ ਆਰਮ ਨਹੀਂ ਸੀਗੀ ਫੋਰ ਆਰਮ ਨਹੀਂ ਸੀਗੀ ਤੁਹਾਨੂੰ ਪਤਾ ਸੀ ਕਿ ਉਹ ਕਿਸ ਚੀਜ਼ ਵਿੱਚ ਉਤ ਜਾ ਰਹੇ ਸੀ ਸਰ ਉਹ ਦੱਸ ਰਹੇ ਸੀ ਬਾਈਕ ਤੇ ਜਾ ਰਹੇ ਸੀ ਜੀ ਡਿਊਟੀ ਤੋਂ ਆ ਰਹੇ ਸੀ ਕਿ ਕਿਤੇ ਡਿਪਾਰਟਮੈਂਟ ਚ ਕੰਮ ਕਰਦੇ ਨੇ ਨੇ ਘਰ ਵਾਪਸ ਜਾ ਰਹੇ ਸੀ ਡਿਊਟੀ ਤੋਂ ਸਿਰੋ ਸਰ ਕੀ ਅਪੀਲ ਕਰਨਾ ਚਾਹੂਗਾ ਜਿਹੜੀ ਐ ਜੋ ਡੋਰਾਂ ਦੇ ਲੋਕਾਂ ਦੇ ਉੱਤੇ ਦੇਖੋ ਸਰ ਇਹ ਐਦਾ ਹੈ ਨਾ ਵੀ ਦੇਖੋ ਹੁਣ ਤੱਕ ਕਿੰਨੀ ਦੇਰ ਪਹਿਲਾਂ ਦੀ ਗੱਲ ਹੈ ਵੀ ਬਸੰਤ ਪੰਚਮੀ ਨਿਕਲ ਚੁੱਕੀ ਹੈ ਉਦੋਂ ਪਤੰਗ ਉਡਾਏ ਸੀਗੇ ਤੁਸੀਂ ਇਹ ਦੇਖਣ ਵਾਲੀ ਗੱਲ ਹੈ ਵੀ ਉਹ ਜਿਹੜੀ ਡੋਰ ਹੈ ਉਦੋਂ ਦੀ ਉਡਾਈ ਹਲੇ ਤੱਕ ਵੀ ਉਹ ਐਦਾਂ ਦੀ ਐਦਾਂ ਹੀ ਉਹਦੀ ਸਟਰੈਂਥ ਪੂਰੀ ਪਈ ਹੈ ਮੀਨਸ ਕਿ ਕਿੰਨੀ ਕਿ ਡੇਂਜਰਸ ਹੈ ਵੀ ਕਿੰਨੇ ਮਹੀਨੇ ਬਾਅਦ ਵੀ ਉਹ ਗਲੀ ਨਹੀਂ ਹੈਗੀ ਬਿਲਕੁਲ ਪ੍ਰੋਪਰ ਉਹਦੀ ਸਟਰੈਂਥ ਹੈਗੀ ਆ ਮਤਲਬ ਉਹ ਹਲੇ ਵੀ ਇੰਨੀ ਜ਼ਿਆਦਾ ਇੰਜਰੀ ਲੋਕਾਂ ਨੂੰ ਕਰ ਸਕਦੀ ਹੈ ਤੇ ਬੈਟਰੀ ਹੈ ਕਿ ਆਪਾਂ ਇਹਨੂੰ ਨਾ ਹੀ ਯੂਜ਼ ਕਰੀਏ ਤਾਂ ਬਹੁਤ ਵਧੀਆ ਗੱਲ ਆ ਆਪਣੇ ਵਾਸਤੇ ਤਾਂ ਕਿ ਲੋਕਾਂ ਨੂੰ ਵੀ ਠੀਕ ਰਹੇ ਜਿਹੜੇ ਆਪਣੇ ਬਰਡ ਨੇ ਪੰਛੀ ਨੇ ਉਹ ਵੀ ਠੀਕ ਰਹਿਣ ਇਨਸਾਨ ਵੀ ਠੀਕ ਰਹੇ ਜੇ ਆਪਾਂ ਇੱਕ ਦੂਜੇ ਦੀ ਹੈਲਪ ਕਰਾਂਗੇ ਤਾਂ ਹੀ ਸਰ ਹੋਊਗਾ